ਡੇ ਧਰਮਗਤ ਮੋਰਚੇ ਦੇ ਜੇਲਾ ਵਿੱਚ ਬੰਦ ਬੰਬੀ ਸਿੰਘ ਨੇ ਉਹਨਾਂ ਦੀ ਰਿਹਾਈ ਜਿਹੜੀ ਹੈ ਉਹ ਕਿਹੜਾ ਕਾਨੂੰਨ ਹੈ ਕਿ ਉਹਨਾਂ ਦੀ ਰਿਹਾਈ ਕੋਲਪੱਕ ਨਹੀਂ ਹੋ ਰਹੀ ਦੇ ਸਾਲ ਤੋਂ ਪਾਈਪਲਰ ਸਿੰਘ ਰਾਤੂਆਣਾ ਪਟਿਆਲੇ ਦੀ ਨਾਭਾ ਜੇਲ੍ਹ ਦੇ ਜੇਰ ਵਿੱਚ ਬੰਦ ਹੈ ਔਰ 18 ਸਾਲ ਤੋਂ ਫਾਂਸੀ ਦੀ ਝੱਕੀ ਵਿੱਚ ਬੰਦ ਹੈ ਸੁਪਰੀਮ ਕੋਰਟ ਨੇ ਫੈਸਲਾ ਕਰਨ ਬਾਅਦ ਸਰਕਾਰ ਨੂੰ ਕੀ ਹੋਇਆ 12 ਸਾਲ ਤੋਂ ਕਟੇਰ ਉਹਨਾਂ ਦੀ ਪੈਂਟਿੰਗ ਪਈ ਹੈ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਾਈ ਗਈ ਉਹ ਕਿਹੜੇ ਸੰਵਿਧਾਨ ਤਹਿਤ ਉਹ ਤੇ ਹਕੂਮਤ ਕਰਕੇ ਉਹਦਾ ਫੈਸਲਾ ਹੈ ਉਹ ਨਹੀਂ ਹੋ ਰਿਹਾ ਇਹ ਸਵਾਲ ਖੜੇ ਨੇ ਸਿੱਖਾਂ ਦੇ ਨਾਲ ਜਿਹੜਾ ਇੱਥੇ ਨਿਆਰ ਬਿਲਕੁਲ ਨਹੀਂ ਹੋ ਰਿਹਾ ਔਰ ਜਿਹੜੇ ਕਿਉਂਕਿ ਹੁਣ ਹਰਿਆਣਾ ਵਿੱਚੋਂ ਵੋਟਾਂ ਪੈਣੀਆਂ ਤੇ ਬਾਰ-ਬਾਰ ਉਸ ਦੇ ਵਿਚਾਰੀ ਬਲਾਤਕਾਰੀ ਨੂੰ ਜਿਹੜੇ ਪਰੋਗ ਦਿੱਤੀ ਜਾ ਰਹੀ ਹੈ ਉਹ ਕੇਵਲ ਵੋਟਾਂ ਦੀ ਪ੍ਰਾਪਤੀ ਵਾਸਤੇ ਕੀਤੀ ਜਾ ਰਹੀ ਹੈ ਔਰ ਸਿੱਖਾਂ ਦੇ ਨਾਲ ਇਹ ਬਹੁਤ ਵੱਡਾ ਇੱਕ ਅਨਿਆ ਵਕਰਾ ਹੈ ਕਿ ਜਿਹੜੇ ਧਰਮ ਦੇ ਖਾਤਰ ਜੇਲਾਂ ਵਿੱਚ ਪਾਦੇ ਨੇ ਉਹਨਾਂ ਉਹਨਾਂ ਦੀ ਰਿਹਾਈ ਕੋਈ ਨਹੀਂ ਔਰ ਜਿਹੜਾ ਇਹ ਵਿਚਾਰੀ ਬਲਾਤਕਾਰੀ ਤੇ ਕਾਤਰ ਸਾਧ ਹੈ ਉਹਨੂੰ ਬਾਰ-ਬਾਰ ਜਿਹੜੀ ਸਰਕਾਰ ਹੈ ਉਹ ਪਰੋ ਦੇ ਲਈ ਭਾਰਤ ਦੀ ਸਰਕਾਰ ਜਿਹੜੀ ਹੈ ਉਹ ਸਿੱਖਾ ਦੇ ਨਾਲ ਨਿਆਂ ਕਰੇ ਜਿਹੜਾ ਪੈਬਰਵੰਸ ਸਿਤਾਜੂਵਾਨਾਂ ਦੀ ਅਪੀਲ ਪੈਂਡਿੰਗ ਪਈ ਹੈ ਉਹਤੇ ਫੈਸਲਾ ਕਰੇ ਔਰ ਜਿਹੜੇ ਬੰਦੀ ਸਿੰਘ ਜੇਲਾ ਵਿੱਚ ਬੰਦ ਨੇ ਉਹਨਾਂ ਦੀ ਜਿਹੜੀ ਤਰੰਤ ਰਿਹਾਈ ਹੈ ਉਹ ਸਰਕਾਰ ਦੇ ਕੋਲ ਅੱਜ ਸ਼ਿਰੇ ਕਾਲ ਤੱਕ ਸਾਬ ਜੀ ਵਿਚਾਰਾ ਕਰਨਾ ਹੋਇਆ ਮੈਂ ਕਿਹਾ